ਵਾਹਿਗੁਰੂ, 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 ਵਾਹਿਗੁਰੂ। ਪੰਜਾਬ ਦੇ ਹਾਲਾਤ ਦਿਨੋਂ ਦਿਨ ਜਿਹੜੇ ਹੁੰਦੇ ਜਾ ਰਹੇ ਨੇ, ਤੁਹਾਡੇ ਰੂਬਰੂ ਕਰਦੇ ਆ ਪੰਜਾਬੀਆਂ ਦੇ ਹਾਲ। ਆਹ ਪੰਜਾਬੀ ਤਾਂ ਨਹੀਂ ਹੈਗੇ ਆਪਣੇ, ਜਿਹੜਾ ਇੰਨਾ ਝੁੰਡ ਬਣਾ ਕੇ ਖੜ੍ਹੇ ਨੇ। ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਇਹ ਹਸਪਤਾਲ ਦੇ ਸਾਹਮਣੇ ਲਾਈਨ ਲੱਗੀ ਪਈ ਹੈ। ਮਾਤਾ ਹੋਰੀਆਂ ਵੀ ਖੜ੍ਹੀਆਂ ਨੇ। ਆਪਾਂ ਨੂੰ ਨਹੀਂ ਪਤਾ ਮਾਤਾ ਕਿਸ ਗੱਲੋਂ ਖੜ੍ਹੀ ਹੈ, ਆਪਦੇ ਮੁੰਡੇ ਲਈ ਖੜ੍ਹੀ ਹੈ, ਆਪਦੇ ਘਰ ਦੇ ਵਾਸਤੇ ਖੜ੍ਹੀ ਹੈ, ਪਰ ਲਾਈਨ 'ਚ ਲੱਗੀ ਖੜ੍ਹੀ ਹੈ। ਸਾਰੇ ਪੰਜਾਬੀ ਟੋਟਲ, ਸਾਰਿਆਂ ਦੇ ਸੋਹਣੀਆਂ ਸੋਹਣੀਆਂ ਦਸਤਾਰਾਂ ਬੰਨ੍ਹੀਆਂ ਨੇ, ਪਰਨੇ ਬੰਨ੍ਹੇ ਆ, ਅੱਧਿਆਂ ਨੇ ਮੂੰਹ ਵੀ ਲੁਕੋਏ ਹੋਏ ਆ, ਅੱਧਿਆਂ ਨਾਲੋਂ ਉਮਰ 50 ਤੋਂ ਉੱਪਰ ਹੈ। ਇਕੱਠ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਕਿੱਥੇ ਹੈ। ਸਰਕਾਰੀ ਹਸਪਤਾਲ 'ਚ ਇਕੱਠ ਹੈ ਜੀ, ਜਿੱਥੇ ਗੋਲੀਆਂ ਮਿਲਦੀਆਂ ਹੁੰਦੀਆਂ ਨੇ। ਸਰਕਾਰਾਂ ਦੇ ਹਾਲ ਦੇਖ ਲਓ, ਪਤਾ ਨਹੀਂ ਨਸ਼ਾ ਛਡਾਉਣ 'ਚ ਨੇ ਕਿ ਨਸ਼ਾ ਲਾਉਣ 'ਚ ਹੈ। ਜੇ 2 ਦਿਨ ਸਾਈਟ ਬਿਜ਼ੀ ਰਹਿ ਗਈ ਤਾਂ ਅੱਧੇ ਜਣੇ ਮਰ ਜਾਣਗੇ ਵਿੱਚੋਂ। ਆਹ ਖੜ੍ਹਾ ਸੋਨੂ ਸੀਤੋ ਵਾਲਾ। ਸੋ ਇਹ ਉਹ ਲੋਕ ਨੇ, ਸੋਨੂ ਸੀਤੋ ਵਾਲਾ ਜਿਵੇਂ ਮਰਜ਼ੀ ਹੈ ਇਹ, ਪਰ ਇਹੋ ਜਿਹੇ ਲੋਕਾਂ ਨੂੰ ਰੂਬਰੂ ਨਹੀਂ ਕਰਨਾ ਚਾਹੀਦਾ ਲੋਕਾਂ ਨੂੰ ਸਟੇਜਾਂ ਤੇ ਖੜ੍ਹਾ ਕੇ। ਇਹ ਹਾਲ ਹੈ ਪੰਜਾਬ ਦੇ। ਸੋ ਤੁਸੀਂ ਇੱਕ ਚੀਜ਼ ਹੋਰ ਨੋਟ ਕੀਤੀ ਹੈ ਭਰਾ ਮੇਰੇ, ਇਹਦੇ ਵਿੱਚ ਕੋਈ ਵੀ ਬੰਦਾ ਪ੍ਰਵਾਸੀ ਨਹੀਂ ਹੈਗਾ। ਸਾਰੇ ਤੁਸੀਂ ਆਪ ਸਮਝਦਾਰ ਹੋ ਕੌਣ ਬੰਦੇ ਖੜ੍ਹੇ ਆ ਇਹਦੇ ਵਿੱਚ, ਕਿਹਨਾਂ ਦਾ ਦੋਸ਼ ਹੈ ਇਹ?
ਇਹ ਖਰਾਬ ਕਰਨ ਦੇ, ਬੰਦ ਕਰਨ ਦੇ ਆਪ।
ਪੰਜਾਬ, ਇਹ ਪੰਜਾਬ ਨਹੀਂ ਹੈਗਾ ਆਪਣਾ। ਆਪਾਂ ਪ੍ਰਵਾਸੀ ਬੰਦਿਆਂ ਨੂੰ ਗਾਲਾਂ ਕੱਢਦੇ ਹਾਂ, ਆਪਣੇ ਵਾਲੇ ਮੈਨੂੰ ਐਂ ਲੱਗਦਾ ਵੀ ਖਾ ਕੇ ਕੰਮ ਨਹੀਂ ਕਰਦੇ। ਪ੍ਰਵਾਸੀ ਬੰਦਾ ਇੱਕ ਵੀ ਨਹੀਂ ਹੈਗਾ ਜਿਹੜਾ ਸਾਰਾ ਦਿਨ ਕੰਮ ਕਰਦੇ ਹੁੰਦੇ ਆ, ਉਹਨਾਂ ਨੂੰ ਕੋਈ ਗੋਲੀ ਗੱਪਾ ਨਹੀਂ ਚਾਹੀਦਾ। ਪਰ ਆਪਣੇ ਪੰਜਾਬੀਆਂ ਨੂੰ ਵਿਹਲੇ ਵੀ ਰਹਿਣਾ ਤੇ ਗੋਲੀਆਂ ਵੀ ਚਾਹੀਦੀਆਂ ਨੇ ਤੇ ਨਸ਼ਾ ਵੀ ਚਾਹੀਦਾ ਫੁੱਲ। ਸੋ ਪੰਜਾਬੀਆਂ ਦਾ ਹਾਲ ਦੇਖ ਲਓ ਭਰਾ ਮੇਰਿਓ, ਬਹੁਤ ਬੁਰੇ ਹਾਲ ਹੋ ਗਏ। ਪਰਮਾਤਮਾ ਦੇ ਹੱਥ ਹੈ ਡੋਰ ਹੁਣ, ਵਾਹਿਗੁਰੂ ਕੁਛ ਨਹੀਂ ਕਰ ਸਕਦਾ। ਮੈਨੂੰ ਲੱਗਦਾ ਹੈ ਵਾਹਿਗੁਰੂ ਵੀ ਹੱਥ ਖੜ੍ਹੇ ਕਰ ਜੂ ਇਹਨਾਂ ਅੱਗੇ ਤਾਂ, ਪੰਜਾਬੀਆਂ ਅੱਗੇ ਤਾਂ।
ਧੱਕੇ ਮਾਰ ਕੇ ਮਗਰੋਂ ਆ ਕੇ ਅੱਗੇ ਲੱਗ ਜਾਂਦੇ ਆ।
ਵੇਖ ਭਾ, ਅਸੀਂ ਸਵੇਰ ਦੇ ਉੱਥੇ ਦੀ ਉੱਥੇ ਖਲੋਤੇ ਆਂ।
ਕੀ ਕਰੀਏ, ਸਾਈਟ ਚੱਲੂਗੀ ਤੇ ਫੇਰ ਹੀ ਆ।
ਸਾਈਟ ਨਹੀਂ ਚੱਲ ਤੁਹਾਡੇ, ਹੁਣ ਬੰਦ ਕਰਤਾ ਕੰਮ।
ਭਾਈ, ਇਹ ਖਰਾਬ ਕਰਨ ਦੇ, ਬੰਦ ਕਰਨ ਦੇ ਆਪ।
ਬਾਬਾ, ਕੀ ਕਰੀਏ, ਨਹੀਂ ਚੱਲਦੀ।
ਆਪੇ ਚਾੜ ਜਾਣਗੇ, ਵੇਖੀ ਜਾਏ। ਹੋਰ ਨਹੀਂ ਕੋਈ ਗੱਲ ਨਹੀਂ।
ਸਰ, ਚੱਲਦਾ ਨਹੀਂ ਕੋਈ ਜੁਗਾੜ?
ਨਹੀਂ।